Bank of Canada ਨੇ ਬੁੱਧਵਾਰ ਨੂੰ ਆਪਣੀ ਦਸੰਬਰ ਦੀ ਮੀਟਿੰਗ ਤੋਂ ਬਾਅਦ ਬੈਂਚਮਾਰਕ ਵਿਆਜ ਦਰਾਂ ਨੂੰ ਪੰਜਾਹ ਬੇਸਿਸ ਅੰਕ ਘਟਾ ਕੇ ਤਿੰਨ ਪੁਆਇੰਟ ਪੱਚੀ ਪ੍ਰਤੀਸ਼ਤ ਕਰ ਦਿੱਤਾ। ਇਹ ਫੈਸਲਾ ਬਾਜ਼ਾਰ ਦੀਆਂ ਉਮੀਦਾਂ ਦੇ ਮੁਤਾਬਕ ਸੀ। ਵਿਆਜ ਦਰਾਂ 'ਚ ਕਟੌਤੀ ਦੇ ਇਸ ਬਿਆਨ 'ਚ ਬੈਂਕ ਨੇ ਪਹਿਲਾਂ ਦੀ ਤਰ੍ਹਾਂ ਇਹ ਨਹੀਂ ਕਿਹਾ ਕਿ ਜੇਕਰ ਆਰਥਿਕ ਸਥਿਤੀ ਭਵਿੱਖਬਾਣੀ ਮੁਤਾਬਕ ਰਹੀ ਤਾਂ ਹੋਰ ਕਟੌਤੀ ਕੀਤੀ ਜਾ ਸਕਦੀ ਹੈ। ਹੁਣ ਬੈਂਕ ਨੇ ਕਿਹਾ ਕਿ ਉਹ ਕੇਸ ਦਰ ਕੇਸ ਆਧਾਰ ਤੇ ਹੋਰ ਵਿਆਜ ਦਰਾਂ ਵਿੱਚ ਕਟੌਤੀ ਕਰਨ ਦੀ ਲੋੜ ਦਾ ਮੁਲਾਂਕਣ ਕਰੇਗਾ। ਦੱਸ ਦਈਏ ਕਿ ਕੈਨੇਡਾ ਦੀ ਚੌਥੀ ਤਿਮਾਹੀ ਦੀ ਵਾਧਾ ਉਮੀਦ ਨਾਲੋਂ ਕਮਜ਼ੋਰ ਜਾਪਦਾ ਹੈ। ਕੈਨੇਡਾ ਦਾ ਯੂਐਸ ਨਿਰਯਾਤ ਦੇ ਨਵੇਂ ਯੂਐਸ ਟੈਰਿਫ ਦੀ ਸੰਭਾਵਨਾ ਆਰਥਿਕ ਨਜ਼ਰੀਏ ਨੂੰ ਹੋਰ ਵੀ ਅਨਿਸ਼ਚਿਤ ਬਣਾਉਂਦੀ ਹੈ। ਉਪਭੋਗਤਾ ਖਰਚ ਅਤੇ ਘਰੇਲੂ ਗਤੀਵਿਧੀ ਤੀਜੀ ਤਿਮਾਹੀ ਵਿੱਚ ਵਧੀ ਹੈ। ਇਹ ਦਰਸਾਉਂਦੀ ਹੈ ਕਿ ਘੱਟ ਦਰਾਂ ਦਾ ਉਪਭੋਗਤਾ ਖਰਚਿਆਂ ਤੇ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ ਹੈ। ਅਗਲੇ ਕੁਝ ਸਾਲਾਂ ਵਿੱਚ ਮਹਿੰਗਾਈ ਦਰ ਲਗਭਗ ਦੋ ਪ੍ਰਤੀਸ਼ਤ ਰਹਿਣ ਦੀ ਉਮੀਦ ਹੈ। ਹੋਰ ਸੰਘੀ ਅਤੇ ਸੂਬਾਈ ਨੀਤੀਆਂ ਮੰਗ ਅਤੇ ਮਹਿੰਗਾਈ ਦੇ ਪ੍ਰਭਾਵ ਨੂੰ ਪ੍ਰਭਾਵਿਤ ਕਰਨਗੀਆਂ। ਬੈਂਕ ਲੰਬੇ ਸਮੇਂ ਦੇ ਰੁਝਾਨਾਂ ਤੇ ਧਿਆਨ ਕੇਂਦਰਿਤ ਕਰੇਗਾ। ਰਿਹਾਇਸ਼ ਇਮੀਗ੍ਰੇਸ਼ਨ ਦੇ ਪੱਧਰਾਂ ਵਿੱਚ ਗਿਰਾਵਟ। ਬੈਂਕ ਦੇ ਅਕਤੂਬਰ ਪੂਰਵ ਅਨੁਮਾਨ ਨਾਲੋਂ ਦੋ ਹਜ਼ਾਰ ਪੱਚੀ ਵਿੱਚ ਜੀਡੀਪੀ ਵਿਕਾਸ ਦਰ ਨੂੰ ਘੱਟ ਰੱਖਣ ਦੀ ਸੰਭਾਵਨਾ ਹੈ ਅਤੇ ਮਹਿੰਗਾਈ ਤੇ ਇਸ ਦਾ ਪ੍ਰਭਾਵ ਘੱਟ ਪਵੇਗਾ। ਅਤੇ ਇਸੇ ਦਰਮਿਆਨ ਹੁਣ ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਆਪਣੀ ਦਸੰਬਰ ਦੀ ਮੀਟਿੰਗ ਤੋਂ ਬਾਅਦ ਬੈਂਚਮਾਰਕ ਵਿਆਜ ਦਰਾਂ ਨੂੰ ਪੰਜਾਹ ਬੇਸਿਸ ਅੰਕ ਘਟਾ ਦਿੱਤਾ ਹੈ ਅਤੇ ਹੁਣ ਇਸ ਨੂੰ ਤਿੰਨ ਪੁਆਇੰਟ ਪੱਚੀ ਪ੍ਰਤੀਸ਼ਤ ਕਰ ਦਿੱਤਾ ਹੈ। ਇਹ ਫੈਸਲਾ ਬਾਜ਼ਾਰ ਦੀਆਂ ਉਮੀਦਾਂ ਦੇ ਮੁਤਾਬਕ ਸੀ।
Today, we lowered the policy interest rate by fifty basis points. This is our fifth consecutive decrease since June and brings our policy rate to three and a quarter percent. Monetary policy has worked to bring inflation back to the two percent target. Our policy focus is now keeping inflation close to target.
Toronto ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਸੀਟੀ ਸਕੈਨਰ ਦੀ ਵਰਤੋਂ ਸ਼ੁਰੂ ਕਰ ਦਿੱਤੀ ਗਈ ਹੈ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਰਵਾਨਾ ਹੋਣ ਵਾਲਿਆਂ ਨੂੰ ਹੁਣ ਆਪਣੇ ਕੈਰੀ ਔਨ ਲਾਗੇਜ ਵਿੱਚੋਂ ਲੈਪਟਾਪ ਅਤੇ ਤਰਲ ਪਦਾਰਥ ਕੱਢ ਕੇ ਵੱਖਰੇ ਨਹੀਂ ਕਰਨੇ ਹੋਣਗੇ, ਕਿਉਂਕਿ ਧਮਾਕਾ ਖੇਜ਼ ਸਮੱਗਰੀ ਜਾਂ ਫਿਰ ਹੋਰ ਖਤਰਿਆਂ ਨਾਲ ਨਜਿੱਠਣ ਦੇ ਲਈ ਸੀਟੀ ਸਕੈਨਰਾਂ ਦੀ ਵਰਤੋਂ ਸ਼ੁਰੂ ਹੋ ਚੁੱਕੀ ਹੈ। Canadian Air Transport Security Authority ਨੇ ਦੱਸਿਆ ਕਿ ਕੌਮਾਂਤਰੀ ਫਲਾਈਟਸ ਵਾਲੇ ਟਰਮੀਨਲ ਇੱਕ ਤੇ ਸੀਟੀ ਸਕੈਨਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਜਲਦੀ ਇਹ ਤਕਨੀਕ ਪੀਅਰਸਨ ਏਅਰਪੋਰਟ ਦੇ ਹਰ ਟਰਮੀਨਲ ਤੇ ਮੁਹੱਈਆ ਕਰਵਾਈ ਜਾ ਰਹੀ ਹੈ। ਇੱਥੇ ਦੱਸਣਾ ਇਹ ਵੀ ਬਣਦਾ ਕਿ ਕੈਨੇਡਾ ਵਿੱਚ ਹਵਾਈ ਮੁਸਾਫਰਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਸੀਟੀ ਸਕੈਨਰ ਲਾਉਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ ਹੈ।
ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਸਤੰਬਰ ਮਹੀਨੇ ਦੌਰਾਨ ਸਕੈਨਰਾਂ ਦੀ ਰਸਮੀ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਨਵੀਂ ਤਕਨੀਕ ਰਾਹੀਂ ਸੁਰੱਖਿਆ ਜਾਂਚ ਵਿੱਚ ਲੱਗਣ ਵਾਲਾ ਸਮਾਂ ਘਟਾਉਣ ਵਿੱਚ ਸਹਾਇਤਾ ਸਾਬਤ ਹੋਵੇਗੀ। ਤਕਨੀਕ ਭਾਵੇਂ ਪੰਜਾਹ ਸਾਲ ਪੁਰਾਣੀ ਹੋਵੇ, ਪਰ ਇਸ ਦੀ ਨਵੇਂ ਰੂਪ ਵਿੱਚ ਵਰਤੋਂ ਬੇਹੱਦ ਕਾਰਗਰ ਸਾਬਤ ਹੋਵੇਗੀ। ਇਹ ਤਕਨੀਕ ਰਾਹੀਂ ਹਵਾਈ ਮੁਸਾਫਰਾਂ ਲਈ ਲਗੇਜ ਦੇ ਹਰ ਕੋਨੇ ਤੋਂ ਪੜਤਾਲ ਕੀਤੀ ਜਾ ਸਕਦੀ ਹੈ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਪੰਜ ਸਕੈਨਰਾਂ ਨੂੰ ਕਨਵੇਅਰ ਬੈਲਟ ਦੇ ਨਾਲ ਜੋੜ ਦਿੱਤਾ ਗਿਆ, ਜੋ ਪਰਖ ਵਜੋਂ ਇਹਨਾਂ ਨੂੰ ਚਾਰ ਸਤੰਬਰ ਤੋਂ ਚਲਾਉਣਾ ਸ਼ੁਰੂ ਕਰ ਦਿੱਤਾ ਹੈ। Canadian Air Transport Security Authority ਵੱਲੋਂ ਮੁਲਕ ਦੇ ਹੋਰ ਹਵਾਈ ਅੱਡਿਆਂ ਤੇ ਲੱਗਣ ਵਾਲੇ ਸੀਟੀ ਸਕੈਨਰਾਂ ਦਾ ਸਮਾਂ ਹੱਦ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਕਰਾਊਨ ਏਜੰਸੀ ਵੱਲੋਂ ਪਹਿਲਾਂ ਹੀ ਸਾਲ ਇਸ ਪ੍ਰੋਜੈਕਟ ਤੇ ਤੇਈ ਮਿਲੀਅਨ ਖਰਚ ਕੀਤੇ ਜਾ ਚੁੱਕੇ ਨੇ। ਉਧਰ ਵੈਨਕੂਵਰ ਏਅਰਪੋਰਟ ਤੇ ਪ੍ਰਬੰਧਕਾਂ ਨੇ ਇਹ ਨਵੀਂ ਤਕਨੀਕ ਸਥਾਪਿਤ ਕਰਨ ਲਈ ਰੈਨੋਵੇਸ਼ਨ ਦੇ ਤੀਹ ਮਿਲੀਅਨ ਡਾਲਰ ਵੀ ਖਰਚ ਕੀਤੇ ਨੇ।
ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਨੇ social media platform Truth Social ਤੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਇੱਕ ਵਾਰ ਫਿਰ ਮਜ਼ਾਕ ਉਡਾਇਆ ਹੈ। ਉਹਨਾਂ ਨੇ ਟਰੂਡੋ ਨੂੰ ਕੈਨੇਡਾ ਦਾ ਗਵਰਨਰ ਕਹਿ ਕੇ ਸੰਬੋਧਨ ਕੀਤਾ। ਇਸ ਤੋਂ ਪਹਿਲਾਂ ਟਰੰਪ ਨੇ ਟਰੂਡੋ ਨੂੰ ਸੁਝਾਅ ਦਿੱਤਾ ਸੀ ਕਿ ਜੇਕਰ ਟਰੰਪ ਦੇ ਪੱਚੀ ਪ੍ਰਤੀਸ਼ਤ ਟੈਰਿਫ ਨਾਲ ਕੈਨੇਡੀਅਨ ਅਰਥ ਵਿਵਸਥਾ ਖਤਮ ਹੋ ਜਾਂਦੀ ਹੈ, ਤਾਂ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਰਾਜ ਬਣ ਜਾਣਾ ਚਾਹੀਦਾ ਹੈ। ਟਰੰਪ ਨੇ ਵੀਕਐਂਡ ਵਿੱਚ ਐਨ ਬੀ ਸੀ ਨਿਊਜ਼ ਨਾਲ ਇੱਕ ਇੰਟਰਵਿਊ ਵਿੱਚ ਅਤੇ ਮੰਗਲਵਾਰ ਨੂੰ ਦੁਬਾਰਾ ਪੋਸਟ ਵਿੱਚ ਇਹ ਗੱਲ ਦੁਹਰਾਈ ਹੈ। ਟਰੁੱਥ ਸੋਸ਼ਲ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਦਾ ਮਜ਼ਾਕ ਉਡਾਉਂਦੇ ਹੋਏ ਟਰੰਪ ਨੇ ਕਿਹਾ ਕਿ ਕੈਨੇਡਾ ਦੇ ਮਹਾਨ ਰਾਜ ਦੇ ਗਵਰਨਰ ਜਸਟਿਨ ਟਰੂਡੋ ਨਾਲ ਰਾਤ ਦਾ ਖਾਣਾ ਖਾ ਕੇ ਬਹੁਤ ਚੰਗਾ ਲੱਗਾ। ਮੈਂ ਜਲਦ ਹੀ ਗਵਰਨਰ ਨੂੰ ਦੁਬਾਰਾ ਮਿਲਣ ਲਈ ਉਤਸੁਕ ਹਾਂ, ਜੋ ਅਸੀਂ ਟੈਰਿਫ ਅਤੇ ਵਪਾਰ ਤੇ ਡੂੰਘਾਈ ਨਾਲ ਗੱਲਬਾਤ ਜਾਰੀ ਰੱਖ ਸਕੀਏ, ਜਿਸ ਦੇ ਨਤੀਜੇ ਸਾਰਿਆਂ ਲਈ ਸੱਚਮੁੱਚ ਸ਼ਾਨਦਾਰ ਹੋਣਗੇ। ਇਹ ਟਿੱਪਣੀ ਟਰੂਡੋ ਨਾਲ ਉਹਨਾਂ ਦੇ ਡਿਨਰ ਕਰਨ ਦੇ ਇੱਕ ਹਫ਼ਤੇ ਤੋਂ ਬਾਅਦ ਦੇ ਸਮੇਂ ਬਾਅਦ ਆਈ ਹੈ। ਇੱਥੇ ਦੱਸ ਦਈਏ ਕਿ ਟਰੂਡੋ ਪਿਛਲੇ ਹਫ਼ਤੇ ਟਰੰਪ ਨਾਲ ਰਾਤ ਦੇ ਖਾਣੇ ਲਈ ਮਾਰੇ ਲਾਗੋ ਪਹੁੰਚੇ ਸਨ, ਜਿੱਥੇ ਉਹਨਾਂ ਨੇ ਚੇਤਾਵਨੀ ਤੇ ਚਰਚਾ ਕੀਤੀ, ਜਿਸ ਵਿੱਚ ਟਰੰਪ ਨੇ ਕਿਹਾ ਸੀ ਕਿ ਜੇਕਰ ਕੈਨੇਡਾ ਦੀ ਸਰਕਾਰ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਡਰੱਗ ਨੂੰ ਦੇਸ਼ ਵਿੱਚ ਆਉਣ ਤੋਂ ਰੋਕਣ ਵਿੱਚ ਅਸਮਰੱਥ ਰਹੀ, ਤਾਂ ਕੈਨੇਡਾ ਤੇ ਪੱਚੀ ਫੀਸਦੀ ਟੈਰਿਫ ਲਗਾਇਆ ਜਾਵੇਗਾ। ਡਿਨਰ ਦੌਰਾਨ ਜਦੋਂ ਟਰੂਡੋ ਨੇ ਕਿਹਾ ਕਿ ਅਜਿਹਾ ਟੈਰਿਫ ਕੈਨੇਡੀਅਨ ਅਰਥ ਵਿਵਸਥਾ ਨੂੰ ਤਬਾਹ ਕਰ ਦੇਵੇਗਾ, ਤਾਂ ਟਰੰਪ ਨੇ ਕਥਿਤ ਤੌਰ ਤੇ ਉਹਨਾਂ ਨੂੰ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਾ ਰਾਜ ਬਣਾਉਣ ਦਾ ਸੁਝਾਅ ਦਿੱਤਾ ਸੀ। ਉਧਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਡੋਨਲਡ ਟਰੰਪ ਨਾਲ ਨਜਿੱਠਣਾ ਭਾਵੇਂ ਪਿਛਲੇ ਵਾਰ ਦੇ ਮੁਕਾਬਲੇ ਜ਼ਿਆਦਾ ਚੁਣੌਤੀ ਭਰਿਆ ਹੋਵੇਗਾ, ਪਰ ਕੈਨੇਡੀਅਨ ਵਸਤਾਂ ਤੇ ਟੈਕਸ ਲੱਗਣ ਦੀ ਸੂਰਤ ਵਿੱਚ ਢੁਕਵਾਂ ਜਵਾਬ ਦੇਣਾ ਲਾਜ਼ਮੀ ਹੈ। ਇਹ ਜਵਾਬ ਕਈ ਤਰੀਕਿਆਂ ਨਾਲ ਦਿੱਤਾ ਜਾ ਸਕਦਾ ਹੈ, ਜਿਵੇਂ ਟਰੰਪ ਵੱਲੋਂ ਲਗਾਏ ਕਾਰਜਕਾਲ ਦੌਰਾਨ ਸਟੀਲ ਅਤੇ ਐਲੂਮੀਨੀਅਮ ਤੇ ਲਗਾਏ ਗਏ ਟੈਕਸਾਂ ਦੇ ਜਵਾਬ ਵਿੱਚ ਅਮਰੀਕਾ ਤੋਂ ਆਉਣ ਵਾਲੀਆਂ ਵਸਤਾਂ ਤੇ ਟੈਕਸ ਲਾਗੂ ਕੀਤੇ ਗਏ ਹਨ। ਉਧਰ ਜਸਟਿਨ ਟਰੂਡੋ ਨੇ ਮੰਨਿਆ ਹੈ ਕਿ ਅਮਰੀਕਾ ਵੱਲੋਂ ਲਾਗੂ ਟੈਕਸ ਕੈਨੇਡੀਅਨ ਅਰਥਚਾਰੇ ਲਈ ਤਬਾਹਕੁਨ ਸਾਬਤ ਹੋ ਸਕਦਾ ਹੈ, ਪਰ ਨਾਲ ਹੀ ਕਿਹਾ ਕਿ ਸਟੀਲ, ਐਲੂਮੀਨੀਅਮ, ਕੱਚਾ ਤੇਲ, ਖੇਤੀ ਉਤਪਾਦਾਂ ਅਤੇ ਹੋਰ ਬਹੁਤ ਕੁਝ ਕੈਨੇਡਾ ਤੋਂ ਜਾਂਦਾ ਹੈ। ਇਹਨਾਂ ਚੀਜ਼ਾਂ ਦੀਆਂ ਕੀਮਤਾਂ ਵਿੱਚ ਵਾਧਾ ਸਿੱਧੇ ਤੌਰ ਤੇ ਅਮਰੀਕਾ ਵਾਲਿਆਂ ਨੂੰ ਪ੍ਰਭਾਵਿਤ ਕਰੇਗਾ, ਜਿਵੇਂ ਕਿ ਕੈਨੇਡੀਅਨ ਲੱਕੜ ਤੇ ਲੱਗਣ ਵਾਲੇ ਟੈਕਸ ਕਾਰਨ ਉਹ ਕਈ ਸਾਲਾਂ ਤੋਂ ਮਹਿੰਗੀ ਲੱਕੜ ਖਰੀਦਣ ਲਈ ਮਜਬੂਰ ਹਨ। ਟਰੂਡੋ ਨੇ ਦਲੀਲ ਦਿੱਤੀ ਹੈ ਕਿ ਟਰੰਪ ਲੋਕਾਂ ਦੀ ਜ਼ਿੰਦਗੀ ਚੰਗੀ ਬਣਾਉਣ ਦਾ ਦਾਅਵਾ ਕਰਕੇ ਸੱਤਾ ਵਿੱਚ ਆਏ ਸਨ ਅਤੇ ਕੈਨੇਡੀਅਨ ਵਸਤਾਂ ਤੇ ਟੈਕਸ ਅਮਰੀਕਾ ਵਾਲਿਆਂ ਲਈ ਮਹਿੰਗਾਈ ਵਿੱਚ ਬੇਤਹਾਸ਼ਾ ਵਾਧਾ ਕਰੇਗਾ। ਇਸ ਕਦਮ ਨਾਲ ਅਮਰੀਕਾ ਵਾਸੀ ਕਾਫੀ ਪ੍ਰਭਾਵਿਤ ਹੋਣਗੇ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਇੱਕ ਸੌ ਅੱਸੀ ਡਿਗਰੀ ਦੇ ਬਦਲਾਵ ਨੇ ਕੈਨੇਡਾ ਦੇ ਉੱਚ ਸਿੱਖਿਆ ਖੇਤਰ ਨੂੰ ਝੰਜੋੜ ਕੇ ਰੱਖ ਦਿੱਤਾ, ਜਿਸ ਨਾਲ ਅਗਲੇ ਕੁਝ ਸਾਲਾਂ ਵਿੱਚ ਹੋਰ ਨਵੇਂ ਆਉਣ ਵਾਲੇ ਨਿਰਭਰ ਉਦਯੋਗਾਂ ਨੂੰ ਪ੍ਰਭਾਵਿਤ ਹੋਣ ਦੀ ਸੰਭਾਵਨਾ ਪੂਰੀ ਤਰ੍ਹਾਂ ਸਾਫ਼ ਝਲਕ ਰਹੀ ਹੈ। ਦੱਸ ਦਈਏ ਕਿ ਟਰੂਡੋ ਦੀ ਸਰਕਾਰ ਨੇ ਇਸ ਸਾਲ ਦੇ ਸ਼ੁਰੂ ਵਿੱਚ ਰਿਕਾਰਡ ਆਬਾਦੀ ਦੇ ਵਾਧੇ ਨੂੰ ਰੋਕਣ ਦੇ ਵਿੱਚ ਮਦਦ ਕਰਨ ਲਈ ਵਿਦੇਸ਼ੀ ਵਿਦਿਆਰਥੀਆਂ ਦੇ ਪਰਮਿਟ ਨੂੰ ਸੀਮਿਤ ਕੀਤਾ, ਜਿਸ ਨਾਲ ਰਿਹਾਇਸ਼ ਸੰਕਟ, ਨੌਕਰੀਆਂ ਦੀ ਮਾਰਕੀਟ, ਜਨਤਕ ਸੇਵਾਵਾਂ ਵਿੱਚ ਤਣਾਅ। ਹਾਲ ਹੀ ਦੇ ਵਿੱਚ ਇਸ ਨੇ ਅਸਥਾਈ ਕਰਮਚਾਰੀ ਤੇ ਸ਼ਿਕੰਜਾ ਕੱਸਿਆ ਤੇ ਸਥਾਈ ਨਿਵਾਸੀ ਟੀਚਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਲੱਖਾਂ ਵੀਜ਼ਿਆਂ ਦੀ ਮਿਆਦ ਪੁੱਗਣ ਕਾਰਨ ਦੋ ਸਾਲ ਵਿੱਚ ਦੇਸ਼ ਦੇ ਅੰਦਰ ਅਸਥਾਈ ਨਿਵਾਸੀਆਂ ਦੀ ਸੰਖਿਆ ਦੇ ਅੰਦਰ ਭਾਰੀ ਕਟੌਤੀ ਕਰਕੇ ਸਮਾਜਿਕ ਅਤੇ ਰਿਹਾਇਸ਼ ਦਬਾਅ ਨੂੰ ਘਟਾਉਣ ਦਾ ਟੀਚਾ। ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਅ ਅਵਸਥਿਤ ਹੋ ਸਕਦਾ ਤੇ ਅੱਗੇ ਦੇ ਰਸਤੇ ਹੋਰ ਵੀ ਮਹੱਤਵਪੂਰਨ ਅਨਿਸ਼ਚਿਤਤਾ ਤੇ ਨੇ, ਪਰ ਪੋਸਟ ਸੈਕੰਡਰੀ ਸਿੱਖਿਆ ਦੇ ਖੇਤਰ ਵਿੱਚ ਵਿਕਾਸ ਇੰਜਣ ਦੇ ਅਚਾਨਕ ਨੁਕਸਾਨ ਨਾਲ ਸਭ ਤੋਂ ਪਹਿਲਾਂ ਪ੍ਰਭਾਵਿਤ ਇਸ ਸੈਕਟਰ ਹੁੰਦਾ ਨਜ਼ਰ ਆ ਰਿਹਾ ਹੈ। ਇਹ ਉੱਥੇ ਦੱਸ ਦਈਏ ਕਿ ਥੋੜ੍ਹਾ ਜਿਹਾ ਸਾਲ ਪਹਿਲਾਂ ਕਾਲਜ ਵਧ ਰਹੇ ਸਨ, ਵਿਦੇਸ਼ੀ ਵਿਦਿਆਰਥੀਆਂ ਦੀਆਂ ਕਲਾਸਾਂ ਵਿੱਚ ਭੀੜ ਸੀ ਅਤੇ ਦਾਖਲੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਏ ਸਨ। ਹੁਣ ਅੰਟਾਰੀਓ ਵਿੱਚ ਇੱਕ ਵਾਰ ਪ੍ਰਫੁੱਲਤ ਹੋ ਰਿਹਾ ਉਦਯੋਗ ਵਿਦੇਸ਼ੀ ਵਿਦਿਆਰਥੀਆਂ ਲਈ ਸਭ ਤੋਂ ਪ੍ਰਸਿੱਧ ਪ੍ਰਾਂਤ ਨੌਕਰੀਆਂ ਦੇ ਨੁਕਸਾਨ, ਪ੍ਰੋਗਰਾਮ ਮੁਲਤਵੀ ਅਤੇ ਸੰਭਾਵਿਤ ਬੰਦ ਹੋਣ ਅਤੇ ਖਾਸ ਤੌਰ ਤੇ ਛੋਟੀਆਂ ਸੰਸਥਾਵਾਂ ਵਿੱਚ ਇਹ ਦੇਖਣ ਨੂੰ ਮਿਲ ਰਿਹਾ ਹੈ। ਟੋਰਾਂਟੋ ਦੇ ਉਪਨਗਰਾਂ ਵਿੱਚ ਓਂਟਾਰੀਓ, ਬਰੈਂਪਟਨ ਦੇ ਸਮੇਤ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਚੁੰਬਕ ਸ਼ੈਰੀਡਨ ਕਾਲਜ ਨੇ ਆਪਣੇ ਬਜਟ ਦਾ ਪ੍ਰਬੰਧਨ ਕਰਨ ਦੇ ਲਈ ਚਾਲੀ ਪ੍ਰੋਗਰਾਮਾਂ ਨੂੰ ਮੁਲਤਵੀ ਕਰ ਦਿੱਤਾ ਹੈ ਅਤੇ ਨੌਕਰੀਆਂ ਵਿੱਚ ਕਟੌਤੀ ਕੀਤੀ ਹੈ। ਨੇੜਲੇ ਮੋਹਾਕ ਕਾਲਜ ਵਿੱਚ ਦੋ ਸੌ ਤੋਂ ਚਾਰ ਸੌ ਕਰਮਚਾਰੀਆਂ ਦੀ ਛੁੱਟੀ ਕਰਨ ਦੀ ਯੋਜਨਾ ਬਣਾਈ ਅਤੇ ਸੈਨਿਕਾ ਪੋਲੀਟੈਕਨਿਕ ਨੇ ਇੱਕ ਕੈਂਪਸ ਨੂੰ ਹੀ ਬੰਦ ਕਰ ਦਿੱਤਾ। ਇਹ ਸਿਰਫ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਖੋਲ੍ਹਿਆ ਗਿਆ ਸੀ। ਫਲੇਮਿੰਗ ਕਾਲਜ ਨੇ ਉਨੱਤੀ ਅਕਾਦਮਿਕ ਪ੍ਰੋਗਰਾਮਾਂ ਨੂੰ ਮੁਲਤਵੀ ਕਰ ਦਿੱਤਾ, ਜਦੋਂ ਕਿ ਫੈਨਸ਼ਵੇ ਕਾਲਜ ਨੇ ਕਈ ਪ੍ਰੋਗਰਾਮਾਂ ਲਈ ਨਵੇਂ ਦਾਖਲਿਆਂ ਨੂੰ ਰੋਕ ਲਗਾ ਦਿੱਤੀ ਹੈ ਅਤੇ ਭਵਿੱਖ ਵਿੱਚ ਘੱਟ ਵਿਦਿਆਰਥੀਆਂ ਨੂੰ ਕਿਵੇਂ ਅਨੁਕੂਲ ਬਣਾਉਣਾ, ਇਸ ਦੀ ਰਣਨੀਤੀ ਸਮੀਖਿਆ ਕੀਤੀ ਜਾ ਰਹੀ ਹੈ। ਤੇ ਟੋਰਾਂਟੋ ਵਿੱਚ ਜਿੱਥੇ ਅਕੈਡਮੀ ਦੇ ਵਿੱਚ ਏ ਸੀ ਈ ਅਕੈਡਮੀ ਦੇ ਵਿੱਚ ਵਿਦੇਸ਼ੀ ਨਾਗਰਿਕਾਂ ਤੋਂ ਨਵੇਂ ਮਾਲੀਏ ਤੋਂ ਬਿਨਾਂ ਕੰਮ ਚਲਾਉਣ ਲਈ ਉਹ ਸੰਘਰਸ਼ ਕਰ ਰਹੀ ਹੈ। ਅਸੀਂ ਮਰ ਰਹੇ ਹਾਂ। ਜਦੋਂ ਵੀ ਅਸੀਂ ਸਕੂਲ ਦੇ ਭਵਿੱਖ ਦੀ ਗੱਲਬਾਤ ਕਰਦੇ ਹਾਂ ਤਾਂ ਮੈਂ ਸੱਚਮੁੱਚ ਹੰਝੂਆਂ ਵਿੱਚ ਹੁੰਦਾ। ਇਸ ਐਕਿਊਮੈਨ ਦੇ ਮੁੱਖ ਕਾਰਜਕਾਰੀ ਅਧਿਕਾਰੀ ਜੋਹਨ ਵੂ ਨੇ ਕਿਹਾ ਕਿ ਜਿਸ ਵਿੱਚ ਹਾਲ ਹੀ ਦੇ ਪਤਝੜ ਸਮੈਸਟਰ ਲਈ ਜ਼ੀਰੋ ਨਵੇਂ ਵਿਦਿਆਰਥੀ ਸਨ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਜਿਸ ਤਰੀਕੇ ਨਾਲ ਕਾਲਜ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਨੂੰ ਵਧਾ ਰਹੇ ਸਨ ਤੇ ਆਲੋਚਨਾ ਕਰਨੀ ਸਹੀ ਸੀ, ਪਰ ਇਹ ਬਹੁਤ ਹੁਣ ਦੂਰ ਹੋ ਚੁੱਕਿਆ ਹੈ। ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਸਾਡੇ ਵਿਚਕਾਰ ਕੁਝ ਮਾੜੇ ਲੋਕ ਇਸ ਕੰਮ ਦਾ ਫਾਇਦਾ ਚੁੱਕ ਰਹੇ ਸਨ, ਪਰ ਇੰਨੀ ਸਖਤੀ ਤੇ ਇੰਨੀ ਲਾਪਰਵਾਹੀ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜ੍ਹਾ ਕਰਦੀ ਹੈ। ਜਿਸ ਤਰ੍ਹਾਂ ਵੀਜ਼ਾ ਸੀਮਾ ਨੇ ਪੋਸਟ ਸੈਕੰਡਰੀ ਸਕੂਲਾਂ ਤੋਂ ਵਿਦਿਆਰਥੀਆਂ ਨੂੰ ਦੂਰ ਕੀਤਾ, ਟਰੂਡੋ ਦੀ ਵਿਆਪਕ ਇਮੀਗ੍ਰੇਸ਼ਨ ਯੋਜਨਾ ਲੱਖਾਂ ਵਿਦੇਸ਼ੀ ਕਾਮਿਆਂ ਨੂੰ ਹਟਾਉਣ ਲਈ ਤਿਆਰ ਕੀਤੀ ਗਈ ਹੈ, ਜੋ ਉਪਭੋਗਤਾ ਦੀ ਤੇ ਕਾਰੋਬਾਰੀ ਸਮੂਹਾਂ ਦੇ ਮਜ਼ਦੂਰਾਂ ਦੀ ਘਾਟ ਦੀ ਚੇਤਾਵਨੀ ਦਿੰਦਾ। ਕਾਮਿਆਂ ਦੀ ਸਪਲਾਈ ਵਿੱਚ ਸੰਕੁਚਨ ਆਰਥਿਕ ਉਤਪਾਦਕਤਾ ਨੂੰ ਘਟਾ ਦੇਵੇਗਾ ਅਤੇ ਉਜਾਰਤ ਅਤੇ ਕੀਮਤ ਦੇ ਦਬਾਅ ਵਿੱਚ ਵਾਧਾ ਕਰ ਸਕਦਾ ਹੈ। ਮਹਿੰਗਾਈ ਦਰ ਹੁਣ ਦੋ ਫੀਸਦੀ ਦੇ ਆਸ-ਪਾਸ ਹੈ। ਬੈਂਕ ਆਫ ਕੈਨੇਡਾ ਨੇ ਵਿਕਾਸ ਅਤੇ ਖਪਤ ਦਾ ਹੁਲਾਰਾ ਦੇਣ ਲਈ ਵਿਆਜ ਦਰਾਂ ਵਿੱਚ ਕਟੌਤੀ ਦੀ ਰਫ਼ਤਾਰ ਤੇਜ਼ ਕਰ ਦਿੱਤੀ ਹੈ, ਜਦੋਂ ਕਿ ਗਵਰਨਰ ਟਿਫ ਮੈਕਲੇਨ ਨੇ ਉਮੀਦ ਕੀਤੀ ਹੈ ਕਿ ਇਮੀਗ੍ਰੇਸ਼ਨ ਯੋਜਨਾ ਦਾ ਕੀਮਤਾਂ ਤੇ ਲਾਭਾਂ ਦੇ ਵਿਆਜਾਂ ਦਰਾਂ ਤੇ ਸੀਮਿਤ ਪ੍ਰਭਾਵ ਪਵੇਗਾ। ਬੈਂਕ ਆਫ ਨੋਵਾ ਸਕੋਸ਼ੀਆ ਦੇ ਅਰਥਸ਼ਾਸਤਰੀ ਨੇ ਦਲੀਲ ਦਿੱਤੀ ਹੈ ਕਿ ਐਫਓਸੀ ਨਾਲੋਂ ਵੱਧ ਮਹਿੰਗਾਈ ਦਾ ਜੋਖਮ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਜ਼ੋਰ ਦੇ ਕੇ ਕਿਹਾ ਕਿ ਅਰਥ ਵਿਵਸਥਾ ਅਜੇ ਸਖਤ ਹੈ ਪਰ ਅਸਥਾਈ। ਪਿਛਲੇ ਦੋ ਸਾਲਾਂ ਵਿੱਚ ਮਹੱਤਵਪੂਰਨ ਵਾਧੇ ਤੋਂ ਬਾਅਦ ਆਬਾਦੀ ਦੇ ਪ੍ਰਵਾਹ ਵਿੱਚ ਕਟੌਤੀ ਦੀ ਸੰਭਾਲ ਜਿੱਥੇ ਸਕਦੀ ਹੈ, ਪਰ ਮਿਲਰ ਦੇਸ਼ ਦੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਬਹਾਲ ਕਰਨ ਅਤੇ ਵਿਦੇਸ਼ੀ ਵਿਦਿਆਰਥੀ ਪ੍ਰੋਗਰਾਮਾਂ ਦੇ ਛੋਟੇ ਜਿਹੇ ਥੋੜ੍ਹੇ ਜਿਹੇ ਰੈਕੇਟ ਬਣਾਉਣ ਜਾਣ ਤੋਂ ਤੋਂ ਬਾਅਦ ਸਮਰਥਨ ਪ੍ਰਾਪਤ ਕਰਨ ਲਈ ਪਾਬੰਦੀਆਂ ਨੂੰ ਜ਼ਰੂਰੀ ਸਮਝਦਾ। ਮਿਲਰ ਨੇ ਅਕਤੂਬਰ ਵਿੱਚ ਇੱਕ ਇੰਟਰਵਿਊ ਵਿੱਚ ਕਿਹਾ ਕਿ ਅੰਤਰਰਾਸ਼ਟਰੀ ਤੌਰ ਤੇ ਆਉਣ ਵਾਲੇ ਲੋਕਾਂ ਲਈ ਰਾਖਵੇਂ ਵੀਜ਼ਿਆਂ ਦੀ ਗਿਣਤੀ ਬਹੁਤ ਅਜੇ ਵੀ ਜ਼ਿਆਦਾ ਹੈ। ਮੈਨੂੰ ਕੋਈ ਵੀ ਯਕੀਨ ਨਹੀਂ ਦਵਾ ਸਕਦਾ। ਹੁਣ ਸਾਡੇ ਕੋਲ ਸੰਖਿਆਵਾਂ ਅਤੇ ਸਾਡੇ ਦੁਆਰਾ ਚੁੱਕੇ ਗਏ ਜ਼ਿੰਮੇਵਾਰ ਉਪਾਅ ਨਾਲ ਅਸੀਂ ਮਾਰਕੀਟ ਨੂੰ ਪੂਰੀ ਤਰ੍ਹਾਂ ਦਮ ਤੋੜ ਦਿੱਤਾ। ਤੇ ਹੁਣ ਦੱਸਣਾ ਹੋਵੇਗਾ ਕਿ ਇਸ ਵਿੱਚ ਟਰੂਡੋ ਦੀਆਂ ਵਿਦੇਸ਼ੀ ਵਿਦਿਆਰਥੀਆਂ ਪਾਬੰਦੀਆਂ ਦੇ ਉਦੇਸ਼ ਦੋ ਹਜ਼ਾਰ ਚੌਵੀ ਚ ਨਵੇਂ ਵਿਦਿਆਰਥੀਆਂ ਲਈ ਪ੍ਰਵਾਨਗੀਆਂ ਨੂੰ ਘਟਾ ਕੇ ਲਗਭਗ ਤਿੰਨ ਤਿੰਨ ਲੱਖ ਸੱਠ ਹਜ਼ਾਰ ਕਰਨਾ, ਜੋ ਪਿਛਲੇ ਸਾਲਾਂ ਨਾਲੋਂ ਪੈਂਤੀ ਪ੍ਰਤੀਸ਼ਤ ਘੱਟ ਹੈ, ਪਰ ਅਜੇ ਸੰਕੇਤ ਹਨ ਕਿ ਤਬਦੀਲੀਆਂ ਦਾ ਨਾਮਾਂਕਨ ਤੇ ਯੋਜਨਾ ਬੋਰਡ ਨਾਲੋਂ ਡੂੰਘਾ ਪ੍ਰਭਾਵ ਪੈ ਸਕਦਾ ਹੈ ਤੇ ਦੂਜੀ ਤਿਮਾਹੀ ਵਿੱਚ ਜਦੋਂ ਕੈਪ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਜਾਵੇਗੀ ਤਾਂ ਨਵੇਂ ਅਧਿਐਨ ਪਰਮਿਟਾਂ ਦੀ ਗਿਣਤੀ ਇੱਕ ਸਾਲ ਪਹਿਲਾਂ ਨਾਲੋਂ ਅੱਧੇ ਤੋਂ ਵੱਧ ਹੋ ਜਾਵੇਗੀ। ਜੇਕਰ ਇਹ ਰੁਝਾਨ ਕਾਇਮ ਰਹਿੰਦਾ ਤਾਂ ਸਿੱਖਿਆ ਭਰਤੀ ਪਲੇਟਫਾਰਮ ਅਪਲਾਈ ਬੋਰਡ ਦੇ ਅਨੁਸਾਰ ਇਸ ਸਾਲ ਨਵੇਂ ਵਿਦਿਆਰਥੀ ਵੀਜ਼ਿਆਂ ਦੀ ਅੰਤਮ ਗਿਣਤੀ ਘਟ ਕੇ ਦੋ ਲੱਖ ਇਕੱਤੀ ਹਜ਼ਾਰ ਰਹਿ ਸਕਦੀ ਹੈ, ਜੋ ਪਿਛਲੇ ਸਾਲ ਨਾਲੋਂ ਸੰਤਾਲੀ ਪਰਸੈਂਟ ਘੱਟ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।